ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਕੁਛ ਗੱਲਾਂ ਕਰੀਆਂ, ਬਸ ਦਿਲ ਕੀਤਾ ਵੀ ਇਹੋ ਜਿਹੀਆਂ ਗੱਲਾਂ ਕਰਨ ਨੂੰ ਤਾਂ ਕਰੀਆਂ, ਤੇ ਜੇ ਚੰਗਾ ਲੱਗਿਆ ਸੁਣ ਲਿਓ, ਨਹੀਂ ਲੱਗਿਆ ਤਾਂ ਸਕਿਪ ਕਰਕੇ ਗਾਹਾਂ ਕੱਢ ਦਿਓ ਵੀਡੀਓ। ਇਹ ਪ੍ਰੋਬਲਮ ਬਹੁਤ ਵੱਡੀ ਆ, ਤੇ ਚਲੋ ਫੇਰ ਵੀ ਖੁਸ਼ ਰਹਿਣਾ ਸਿੱਖੀ ਦਾ, ਵੀ ਖੁਸ਼ ਰਹੀਏ, ਰੱਬ ਦੇ ਰਜ਼ਾ 'ਚ ਰਾਜੀ ਰਹੀਏ, ਹਨਾ। ਵਾਹਿਗੁਰੂ ਦਾ ਨਾਮ ਧਿਆਈਏ, ਬਾਬੇ ਨਾਨਕ ਤੋਂ ਉੱਤੇ, ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਆਪਣੇ ਲਈ ਹੋਰ ਤਾਂ ਕੁਛ ਹੈ ਹੀ ਨਹੀਂ। ਬਸ ਉਹਦਾ ਇੱਕੋ ਹੀ ਆ, ਬਸ ਅਰਦਾਸ ਆਪ ਕਰਨੀ ਸਿੱਖ ਲਓ, ਵਿੱਚ ਵਿਚੋਲਿਆਂ ਨੂੰ ਨਾ ਪਾਓ। ਬਸ ਇਹ ਗੱਲ ਦੀ ਗੌਰ ਕਰੋ ਤੇ ਜਣੇ ਖਣੇ ਨੂੰ ਆਪਦਾ ਬਾਪੂ ਨਾ ਬਣਾਇਆ ਕਰੋ। ਇਹ ਗੱਲ ਮੈਂ ਅੱਜ ਕਹੂੰਗਾ, ਕਿਉਂਕਿ ਬਹੁਤ ਐਵੇਂ ਬਿਨਾਂ ਮਤਲਬ ਤੋਂ ਇੱਕ ਗੱਲ ਮੈਂ ਮੇਰੀ ਅੱਜ ਬੁਰੀ ਲੱਗੂ, ਚਾਹੇ ਲੱਗੇ ਚਾਹੇ ਨਾ ਲੱਗੇ, ਉਹ ਮੈਨੂੰ ਨਹੀਂ ਪਤਾ, ਪਰ ਨਾ ਯਾਰ ਜਿਹੜੇ ਵੀਰ ਪੱਗਾਂ ਬੰਨ੍ਹ ਕੇ ਆਹ ਦੂਜਿਆਂ ਦੇ ਪੈਰਾਂ 'ਚ ਲੜਦੇ ਆ ਨਾ ਜਾ ਕੇ ਬਾਬਿਆਂ ਦੇ, ਯਾਰ ਪੱਗਾਂ ਨਾ ਬੰਨ੍ਹ ਕੇ ਜਾਇਆ ਕਰੋ, ਫਿਰ ਨਾ ਵਾਲ ਬੂਲ ਜੇ ਇਕੱਠੇ ਕਰਕੇ ਟੋਪੀ ਲੈ ਜਾਇਆ ਕਰੋ, ਕਿਉਂਕਿ ਉਹ ਵੀਡੀਓ ਬਹੁਤ ਵਾਇਰਲ ਹੁੰਦੀਆਂ ਤੁਹਾਡੀਆਂ ਪੱਗਾਂ ਵਾਲੀਆਂ। ਉਹਨਾਂ ਨੂੰ ਮਾੜਾ ਮੋਟਾ ਸੰਭਾਲ ਲਓ, ਜਾਓ ਜਿੱਥੇ ਮਰਜ਼ੀ ਮੱਥੇ ਟੇਕੋ, ਕੋਈ ਗੱਲ ਨਹੀਂ, ਦੇਣਾ ਵਾਹਿਗੁਰੂ ਨੇ ਹੀ ਆ, ਉਹ ਬਾਬਿਆਂ ਨੇ ਕੁਛ ਨਹੀਂ ਦੇਣਾ ਤੁਹਾਨੂੰ, ਠੀਕ ਨਹੀਂ? ਤੇ ਕਿਸੇ ਨੇ ਕੁਛ ਨਹੀਂ ਦੇਣਾ, ਦੇਣਾ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਨਮ ਨਮਸਕਾਰ ਕਰੋ, ਆਪ ਅਰਦਾਸ ਕਰੋ, ਉਸ ਤੋਂ ਬਿਨਾਂ ਹੋਰ ਕੁਛ ਨਹੀਂ ਮਿਲ ਸਕਦਾ ਵੀਰੇ, ਠੀਕ ਨਹੀਂ? ਆਪਾਂ ਪਾਉਂਦੇ ਆ ਵਿੱਚ ਵਿਚੋਲੇ, ਜਿੱਦਾਂ ਤੁਹਾਨੂੰ ਟੁੱਟੀ ਫੁੱਟੀ ਅਰਦਾਸ ਆਉਂਦੀ ਆ ਉਦਾਂ ਆਪ ਕਰਿਆ ਕਰੋ ਆਪਦੇ। ਤੁਸੀਂ ਜਿੰਨੇ ਜਿੰਨੇ ਦਿਲੋਂ ਆਪਾਂ ਇੰਨੇ ਦੂਰ ਵਾਲੇ ਬਾਬਿਆਂ ਨੂੰ ਧਿਆਉਂਦੇ ਆ ਜਾ ਜਾ ਕੇ, ਜੇ ਇੰਨੇ ਦਿਲੋਂ ਆਪਾਂ ਆਪਦੇ ਪਿੰਡ ਵਾਲੇ ਗੁਰਦੁਆਰੇ 'ਚ ਹੀ ਮਨ ਨਾਲ ਧਿਆ ਲਈਏ ਹਨਾ, ਕਿ ਮੈਂ ਕਹਿੰਦਾ ਉਦੋਂ ਤੁਹਾਨੂੰ ਵੱਧ ਕੁਝ ਮਿਲ ਜੂ। ਇਹ ਗੱਲ ਮੇਰੀ ਪਰਤਿਆ ਕੇ ਦੇਖ ਲਿਓ, ਠੀਕ ਨਹੀਂ? ਤੇ ਤੁਸੀਂ ਆਪ ਹੀ ਨਿਸ਼ਾਨ ਸਾਹਿਬ ਤੇ ਮੱਥਾ ਟੇਕੋ ਤੇ ਗੁਰੂ ਗ੍ਰੰਥ ਸਾਹਿਬ ਉੱਥੇ ਪਾਠ ਕਰ ਲਓ ਗੁਰਦੁਆਰੇ ਬਹਿ ਕੇ, ਸਭ ਕੁਝ ਮਿਲ ਜਾਣਾ ਤੁਹਾਨੂੰ ਉੱਥੇ। ਤੇ ਪਰ ਆ ਬਾਬਿਆਂ ਦੇ ਜਦੋਂ ਜਾਂਦੇ ਹੋ, ਬਸ ਮੈਂ ਇਹ ਨਹੀਂ ਕਹਿੰਦਾ ਕਿ ਜਾਓ ਨਾ ਜਾਓ, ਪਰ ਉਦੋਂ ਪੱਗਾਂ ਦੇ ਪੱਗਾਂ ਨੂੰ ਛੱਡ ਛੱਡ ਜਿਆ ਕਰੋ, ਟੋਪੀਆਂ ਟੋਪੀਆਂ ਲੈ ਕੇ ਚੱਲ ਜਿਆ ਕਰੋ। ਸਭ ਤੋਂ ਜ਼ਿਆਦਾ ਆਪਣੇ ਪੱਗਾਂ ਵਾਲੇ ਜਾ ਜਾ ਕੇ ਬਹਿੰਦੇ ਆ ਉੱਥੇ। ਯਾਰ ਬਾਹਰ ਜਾਣ ਨੂੰ ਸਾਲਾ ਐਡਾ ਡ੍ਰੀਮ ਬਣਾਇਆ ਪਿਆ ਕਿ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਆ ਵੀ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ। ਮੈਂ ਹੈਰਾਨ ਆ ਗੱਲ ਵੀ ਬਾਹਰ ਜਾਣ ਲਈ ਬਾਬੇ ਮਸ਼ਹੂਰ ਕਰੀ ਜਾਂਦੇ ਆ ਵੀ ਆਹ ਬਾਬਾ ਵੀਜ਼ਾ ਲਵਾਉਂਦਾ। ਹੁਣ ਇਦਾਂ ਹੀ ਉਦਣ ਵੀਰੇ ਨੇ ਇੱਕ ਨੇ ਨਾ, ਜਿੱਦਣ ਮੈਂ ਇੱਕ ਵੀਡੀਓ ਜੀ ਪਾਈ ਸੀ ਸਾਈਨ ਕਰਦੇ ਪਾਸਪੋਰਟ ਤੇ, ਵੀਰਾ ਮੈਨੂੰ ਕਹਿੰਦਾ ਵੀਰੇ ਮੇਰੇ ਪਾਸਪੋਰਟ ਵੀ ਦਿੱਤਾ ਹੋਇਆ, ਮੇਰਾ ਵੀ ਦੱਸ ਦਿਓ ਵੀਜ਼ਾ ਆਜੂ। ਮੈਂ ਕਿਹਾ ਵੀਰੇ ਆਜੂ। ਉਹਦਾ ਸੱਚੀ ਦੂਜੇ ਤੀਜੇ ਦਿਨ ਵੀਜ਼ਾ ਆ ਗਿਆ ਹਨਾ। ਮੈਨੂੰ ਕਹਿੰਦਾ ਉਹ ਵੀਰ, ਕਹਿੰਦਾ ਵੀਰੇ ਯਾਰ ਤੂੰ ਤਾਂ ਬਾਬਾ ਬਣ ਗਿਆ ਵੀਜ਼ੇ ਦਵਾਉਣ ਵਾਲਾ। ਹੁਣ ਹੁਣ ਜੇ ਇਹੀ ਗੱਲ ਆ ਵੀ ਯਾਰ ਉਹਦਾ ਜਿਹਦੀ ਕਿਸਮਤ 'ਚ ਜਿਹੜਾ ਕੁਝ ਲਿਖਿਆ, ਜਿਹਦੀ ਇੱਥੇ ਰੋਟੀ ਮੁੱਕ ਗਈ ਪੰਜਾਬ ਦੇ ਵਿੱਚ, ਉਹਦੀ ਲਿਖੀ ਆ ਕੈਨੇਡਾ ਦੇ ਵਿੱਚ, ਉਹਨੇ ਕੈਨੇਡਾ ਦੀ ਖਾਣੀ ਖਾਣੀ ਆ। ਤੁਸੀਂ ਇੱਕ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ। ਹੁਣ ਕਈ ਵੀਰ ਆ, ਮੈਂ ਬਹੁਤ ਹੈਪਨ ਹੋਇਆ, ਇੱਥੋਂ ਵੀਰ ਗਏ ਆ ਵਿਚਾਰੇ ਕੈਨੇਡਾ ਦੇ ਵਿੱਚ, ਇੱਕ ਦਿਨ ਕੱਟਿਆ ਵਾ ਤੇ ਉਹਨਾਂ ਦੀ ਡੈਥ ਹੋ ਗਈ। ਹੋਈ ਆ ਕਿ ਨਹੀਂ ਹੋਈ ਦੱਸੋ? ਉਹਨਾਂ ਦਾ ਦਾਣਾ ਪਾਣੀ ਜਹਾਜ਼ ਦੇ ਵਿੱਚ ਤੇ ਉੱਥੇ ਲਿਖਿਆ ਹੋਇਆ ਸੀ, ਉਹ ਉਹਨਾਂ ਨੇ ਚੁਗਣਾ ਹੀ ਸੀਗਾ, ਉਹ ਚੁੱਕ ਕੇ ਹੀ ਹੋਣਾ। ਜਿੱਥੇ ਵਾਹਿਗੁਰੂ ਨੇ ਤੁਹਾਡਾ ਦਾਣਾ ਪਾਣੀ ਖਿਲਾਰਿਆ ਵਾ, ਉਹ ਤੁਹਾਡਾ ਪੂਰਾ ਹੋ ਕੇ ਹੀ ਤੁਹਾਡੀ ਸਾਹ ਮੁਕਤ ਹੋਣੀ ਆ। ਚਾਹੇ ਤੁਸੀਂ ਜਿਹੜੇ ਮਰਜ਼ੀ ਬਾਬੇ ਦੇ ਮੱਥਾ ਟੇਕ ਲਓ, ਜਿੱਥੇ ਮਰਜ਼ੀ ਕੁਛ ਕਰ ਲਓ, ਜਦੋਂ ਤੁਹਾਡਾ ਵੀਜ਼ਾ ਆਉਣਾ ਉਹ ਉਦੋਂ ਹੀ ਆਉਣਾ ਜੇ ਕਿਤੇ ਜਾਣਾ ਵਾ। ਉਸ ਤੋਂ ਬਿਨਾਂ ਕਿਤੇ ਕੋਈ ਗਤੀ ਨਹੀਂ ਵੀਰੇ, ਕਿਤੇ ਕੋਈ ਗਤੀ ਨਹੀਂ, ਠੀਕ ਨਹੀਂ? ਇਹ ਸੱਚਾਈ ਆ, ਇਹ ਹਕੀਕਤ ਆ, ਇਹਨੂੰ ਮੰਨ ਲਓ ਬਸ। ਕਿਤੇ ਮੱਥੇ ਟੇਕਣ ਨਾਲ ਤੇ ਕਿਤੇ ਮੱਥੇ ਰਗੜਨ ਨਾਲ ਨਾ ਤਾਂ ਵੀਜ਼ਾ ਮਿਲਦਾ, ਠੀਕ ਆ, ਨਾ ਕੁਛ ਹੋਰ ਮਿਲਦਾ। ਵੀ ਜੇ ਆਪਾਂ ਇਹ ਕਹਿੰਦੇ ਨਾ ਕਿ ਆਪਾਂ ਲੋਕਾਂ ਦੇ ਬਾਬਿਆਂ ਦੇ ਕੋਲ ਜਾ ਕੇ ਮੱਥੇ ਟੇਕੀਏ ਤੇ ਉਹ ਰਗੜੀਏ, ਕਿਤੇ ਜਾ ਕੇ ਕੁਛ ਨਹੀਂ ਮਿਲਣਾ। ਸਿਰਫ ਇੱਕ ਵਾਹਿਗੁਰੂ ਅੱਗੇ ਨਾਮ ਜਪੋ ਬਸ, ਉਹ ਉੱਥੇ ਆ। ਵੰਡ ਛਕੋ, ਨਾਮ ਜਪੋ, ਹੱਕ ਸੱਚ ਦੀ ਕਮਾਈ ਕਰੀਏ, ਬਸ ਉੱਥੇ ਜਾ ਕੇ ਹੀ ਆਪਣਾ ਸਾਰਾ ਭਲਾ ਹੋਣਾ। ਮੈਂ ਇਹ ਨਹੀਂ ਕਹਿੰਦਾ ਕਿ ਵਾਹਿਗੁਰੂ, ਜਿਹੜੇ ਆਪਣੇ ਹਿੰਦੂ ਧਰਮ ਦੇ ਬੰਦੇ ਆ ਉਹ ਆਪਦੇ ਮੰਦਰ ਨੂੰ ਮੰਨੋ, ਮਾਤਾ ਨੂੰ ਮੰਨੋ। ਮਾਤਾ ਦੇ ਯਾਰ ਲੋਕਾਂ ਨੇ ਉਹ ਮਾਤਾ ਦਾ ਮਜ਼ਾਕ ਬਣਾਇਆ ਪਿਆ ਵਾ ਲੋਕਾਂ ਨੇ, ਦੁਨੀਆ ਨੇ, ਠੀਕ ਨੀ? ਉਹ ਮਾਤਾ ਨੂੰ ਮੰਨੋ, ਜਿਹੜੇ ਮੁਸਲਮਾਨ ਆ ਉਹ ਮੁਸਲਮਾਨ ਆਪਦੇ ਪੀਰਾਂ ਨੂੰ, ਜੋ ਜਿਨ੍ਹਾਂ ਨੂੰ ਮੰਨੋ, ਤੇ ਪਰ ਹਾਂ ਪਖੰਡਵਾਦ ਦੇ ਵਿੱਚ ਨਾ ਵੜੋ ਬਸ ਉੱਥੇ, ਹਨਾ? ਉਹ ਚੀਜ਼ਾਂ ਦਾ ਧਿਆਨ ਰੱਖੋ। ਜਿਹਨੂੰ ਮਰਜ਼ੀ ਜਾਓ, ਪਰ ਉੱਥੇ ਨਾਂ ਬਦਨਾਮ ਨਾ ਕਰੋ, ਪੱਗ ਲਾਹ ਜਿਆ ਕਰੋ ਬਸ। ਇਸ ਗੱਲ ਦਾ ਗੌਰ ਕਰੋ ਵੀ ਜਦੋਂ ਜਾਂਦੇ ਹੋ ਨਾ ਪੱਗਾਂ ਲਾਹ ਜਿਆ ਕਰੋ, ਟੋਪੀਆਂ ਟੋਪੀਆਂ ਲੈ ਜਿਆ ਕਰੋ। ਬਾਹਲਾ ਜਲੂਸ ਨਿਕਲਦਾ ਜਦੋਂ ਜਾ ਜਾ ਕੇ ਉੱਥੇ ਮੱਥੇ ਟੇਕਦੇ, ਠੀਕ ਆ? ਦਿਲੋਂ ਰਿਸਪੈਕਟ ਹੋਣੀ ਚਾਹੀਦੀ ਆ ਸਾਰਿਆਂ ਨੂੰ, ਤੇ ਬਸ ਆਹ ਜਿਹੀਆਂ ਗੱਲਾਂ ਨਾ ਰੱਖਿਆ ਕਰੋ, ਠੀਕ ਨੀ? ਇੱਕ ਨਾ ਵੀਰੇ ਦਾ ਅੱਜ ਕੈਨੇਡਾ 'ਚੋਂ ਮੈਨੂੰ ਸਵੇਰੇ ਸਵੇਰੇ ਕਾਲ ਆਈ, ਚਲੋ ਉਹਦੇ ਨਾਲ ਵੀਰੇ ਨਾਲ ਅੱਧਾ ਪੌਣਾ ਘੰਟਾ ਗੱਲ ਹੋਈ ਇਸ ਦੇ ਬੇਸ ਤੇ, ਹਨਾ, ਕਿ ਉਹ ਵੀਰ ਨੇ ਮੈਨੂੰ ਬਹੁਤ ਕੁਛ ਆਪਦੀ ਲਾਈਫ ਬਾਰੇ ਜਾਣੀ ਕਿ ਗੱਲ ਕਰੀ, ਹਨਾ, ਕਿ ਵੀਰੇ ਮੈਂ ਦੋ ਹਜ਼ਾਰ ਨੌ ਤੋਂ ਆਇਆ ਹੋਇਆ ਇੱਥੇ ਕੈਨੇਡਾ, ਵੀ ਸਾਰੀ ਫੈਮਿਲੀ ਨਾਲ ਆ ਵੀ, ਹਨਾ, ਜਵਾਕ ਆ ਵੀ, ਵਿਆਹ ਕਰਾ ਕੇ ਮੈਂ ਆ ਗਿਆ ਸੀ, ਜਵਾਕ ਆ, ਦੋ ਬੇਟੇ ਤੇ ਵਾਈਫ ਆ, ਤੇ ਵੀ ਵੀਰੇ ਹੁਣ ਅਸੀਂ ਕਹਿੰਦਾ ਘਰ ਮੁੜਨ ਵੀ ਵਾਪਸ ਇੰਡੀਆ ਚੱਲੇ ਆ। ਮੈਂ ਕਿਹਾ ਵੀਰੇ ਬਹੁਤ ਚੰਗੀ ਗੱਲ ਆ, ਹਨਾ, ਵੀ ਇੱਥੋਂ ਕਹਿੰਦਾ ਬਸ ਕਹਿੰਦਾ ਬਸ ਮੇਰੇ ਪੱਲੇ ਕਹਿੰਦਾ ਇਹੀ ਆ ਵੀ ਜਿਹੜਾ ਮੈਂ ਘਰ ਆ ਵੀ ਉਦੋਂ ਤਿੰਨ ਲੱਖ ਦਾ ਲਿਆ ਸੀਗਾ, ਵੀ ਜਿਹੜਾ ਘਰ ਸੀ ਜਦੋਂ ਮੈਂ ਖਰੀਦਿਆ ਸੀਗਾ, ਤੇ ਕਹਿੰਦਾ ਵੀ ਹੁਣ ਬਸ ਉਹ ਪਤਾ ਨਹੀਂ ਦਸ ਲੱਖ ਦਾ ਵੀ ਤੇ ਪਤਾ ਨਹੀਂ ਤੇਰਾਂ ਲੱਖ ਦਾ ਵੀ, ਇੰਨੇ ਦਾ ਵਿਕਦਾ, ਹਨਾ, ਉਹ ਵੀਰ ਨੇ ਦੱਸਿਆ।
ਤੇ ਜਲੰਧਰ ਏਰੀਏ ਦਾ ਵੀਰਾ ਸੀਗਾ ਉਹ, ਤੇ ਜ਼ਮੀਨ ਕਹਿੰਦਾ, ਮੈਂ ਕਿਹਾ ਵੀਰੇ ਤੁਹਾਡੇ ਕੋਲ ਜ਼ਮੀਨ, ਕਹਿੰਦਾ ਜ਼ਮੀਨ ਤਾਂ ਥੋੜ੍ਹੀ ਹੋਈ ਆ, ਕਹਿੰਦਾ ਵੀਰੇ ਪਰ ਸੋਚ ਲਿਆ ਵੀ ਨਹੀਂ ਰਹਿਣਾ ਉਰੇ, ਵੀ ਕੋਈ ਨਹੀਂ ਪਿੰਡ ਮੁੜ ਕੇ ਦਸ ਮੱਝਾਂ ਰੱਖ ਕੇ ਕੰਮ ਚਲਾ ਲਾਂਗੇ, ਵੀ ਵਧੀਆ ਰੋਟੀ ਖਾ ਲਾਂਗੇ, ਤੇ ਵੀ ਉਰੇ ਦੇ ਹਾਲਾਤ ਕਹਿੰਦਾ ਨਹੀਂ ਚੰਗੇ ਮੈਨੂੰ, ਕਹਿੰਦਾ ਬਿਲਕੁਲ ਨਹੀਂ ਮੇਰਾ ਦਿਲ ਲੱਗਦਾ, ਵੀ ਨਾ ਹੀ ਉਰੇ ਮੇਰਾ ਹੈਗਾ ਵਾ ਕੁਛ ਵੀ ਮਨ ਕਰਦਾ। ਤੇ ਮੈਂ ਕਿਹਾ ਚਲੋ ਵੀਰੇ ਵਧੀਆ ਗੱਲ ਆ ਹਨਾ। ਤੇ ਹੁਣ ਜੇ ਇਹੀ ਗੱਲ ਮੈਂ ਹੋਰ ਕਿਸੇ ਵੀਰ ਨੂੰ, ਉਹ ਕਹਿੰਦਾ ਜੇ ਮੈਂ ਕਿਸੇ ਨੂੰ ਕਹਿਣਾ ਨਾ ਤਾਂ ਅਗਲਾ ਕਹਿੰਦਾ ਯਾਰ ਲੈ ਆਪ ਕੈਨੇਡਾ ਬੈਠਾ। ਇਹ ਗੱਲ ਹਕੀਕਤ ਆ, ਕਿਉਂਕਿ ਜਿੰਨਾ ਚਿਰ ਅਗਲਾ ਆਪ ਨਹੀਂ ਨਾ ਉੱਥੇ ਜਾਂਦਾ ਉਨਾ ਚਿਰ ਉਹਨੂੰ ਸਵਾਦ ਨਹੀਂ ਆਉਂਦਾ, ਉਨਾ ਚਿਰ ਉਹਨੂੰ ਐਵੇਂ ਹੀ ਲੱਗੀ ਜਾਂਦਾ ਕਿ ਬਈ ਇਹ ਲੈ ਆਪ ਸਵਰਗ 'ਚ ਬੈਠੇ ਆ ਤੇ ਸਾਨੂੰ ਇਹ ਗੱਲ ਕਹਿੰਦੇ ਆ ਹਨਾ। ਤੇ ਇਹ ਗੱਲ ਹੈ ਵੀ ਸੱਚੀ ਆ। ਤੇ ਜਦੋਂ ਜਦੋਂ ਨਾ ਪਹਿਲਾਂ ਸੁਣਦੇ ਹੁੰਦੇ ਸੀਗੇ ਵੀ ਪਹਿਲੀਆਂ ਦੇ ਵਿੱਚ ਕਾਫੀ ਜਦੋਂ ਛੋਟੇ ਹੁੰਦੇ ਸੀ ਉਦੋਂ ਸੁਣਨਾ ਕਿ ਵੀ ਹਾਂ ਯਾਰ ਉਹਨਾਂ ਦਾ ਬੰਦਾ ਬਾਹਰ ਗਿਆ, ਵੀ ਬੰਦਾ ਬਾਹਰ ਗਿਆ ਹੋਇਆ। ਯਾਰ ਜਿਵੇਂ ਮੇਰੇ ਤਾਂ ਐਵੇਂ ਹੀ ਹੁੰਦੀ ਸੀ ਸੋਚਣੀ ਹੈ ਨਾ, ਕਿ ਤੁਹਾਡੇ ਵੀ ਸ਼ਾਇਦ ਐਵੇਂ ਹੀ ਹੁੰਦੀ ਹੋ। ਮੈਂ ਇਹ ਸੋਚਦਾ ਹੁੰਦਾ ਕਿ ਜਹਾਜ਼ 'ਚ ਬਹਿ ਕੇ ਜਾਂਦੇ ਆ ਵੀ ਉਹ ਉੱਤੇ ਹੀ ਰਹਿੰਦੇ ਆ ਰੱਬ ਤੇ, ਇਉਂ ਨਹੀਂ ਸੀ ਪਤਾ ਵੀ ਵੀ ਉਹ ਵੀ ਧਰਤੀ ਆ, ਵੀ ਆਪਣੇ ਵਰਗਾ ਹੀ, ਵੀ ਆਪਣੇ ਵਾਂਗੂ ਹੀ ਆ ਸਾਰਾ ਕੁਝ ਹਨਾ। ਉਹ ਇਉਂ ਫੀਲ ਹੋਈ ਜਾਣਾ ਵੀ ਅੱਛਾ ਯਾਰ ਉੱਥੇ ਰੱਬ ਤੇ ਵੀ ਬੱਦਲਾਂ 'ਚ ਰਹਿੰਦੇ ਆ, ਵੀ ਜਹਾਜ਼ ਵਾਲਾ ਬੱਦਲਾਂ 'ਚ ਹੀ ਲੈਂਡ ਹੁੰਦਾ ਵਾ। ਉਹ ਛੋਟੇ ਹੁੰਦੇ ਥਿੰਕਿੰਗ ਇਹੀ ਹੁੰਦੀ ਸੀ ਕਿ ਅੱਛਾ ਜੇ ਜਹਾਜ਼ 'ਚ ਜਾਂਦੇ ਆ ਤਾਂ ਉੱਤੇ ਹੀ ਜਾਂਦੇ ਹੋਣਗੇ, ਵੀ ਕਿਤੇ ਉੱਤੇ ਦੁਨੀਆ ਅੱਡ ਆ ਹਨਾ, ਵੀ ਉੱਤੇ ਕੈਨੇਡਾ ਅਮਰੀਕਾ ਉਹ ਉੱਤੇ ਆ, ਇਹ ਸੋਚਣੀ ਹੁੰਦੀ ਸੀ ਹਨਾ ਜਦੋਂ ਛੋਟੇ ਹੁੰਦੇ ਸੀਗੇ। ਤੇ ਹੁਣ ਪਤਾ ਲੱਗਿਆ ਵੀ ਨਹੀਂ, ਕੈਨੇਡਾ ਵਾ ਮਿੱਠੀ ਜੇਲ੍ਹ, ਕੈਨੇਡਾ ਅਮਰੀਕਾ ਸਾਰੇ ਕਿਤੇ ਹਨਾ। ਚਲੋ ਦੇਖੋ ਬਹੁਤ ਵੀਰਾਂ ਦਾ ਬਹੁਤ ਲੋਟ ਆ, ਸਹੀ ਆ, ਪੈਸੇ ਕਮਾਉਂਦੇ ਆ, ਵਧੀਆ ਇੰਜੋਏ ਕਰਦੇ ਆ ਆਪਦੀ। ਪਰ ਇੱਕ ਗੱਲ, ਇੱਕ ਕਾਲਾ ਸੱਚ ਇਹ ਵੀ ਆ ਕਿ ਕਈ ਵੀਰੇ ਨਾ ਜੇ ਆਪਾਂ ਤੁਸੀਂ ਨਾ ਇੱਕ ਗੱਲ ਦਾ ਬੁਰਾ ਨਾ ਮਨਾਇਓ, ਜੇ ਤੁਸੀਂ ਨਾ ਹਕੀਕਤ ਬਿਆਨ ਕਰਦੇ ਸ਼ੁਰੂ ਤੋਂ ਵੀ ਜਿਵੇਂ ਬਾਹਰ ਗਏ ਹੋ ਤੁਸੀਂ ਸਾਰੇ, ਸਿਰਫ ਆਪਦੀ ਜਿਹੜੀ ਦੋ ਦਿਨ ਦੀ ਲਾਈਫ ਆ ਸੋਹਣੀ ਲਗਜ਼ਰੀ ਲਾਈਫ ਦਿਖਾਉਂਦੇ ਹੋ ਤੁਸੀਂ, ਰੀਲਾਂ ਪਾ ਪਾ ਕੇ ਗੱਡੀਆਂ 'ਚ ਘੁੰਮਦੇ ਆ ਹਨਾ, ਜੇ ਕਿਤੇ ਉਹ ਨਾ ਘੁੰਮਦੇ ਤਾਂ ਇੰਨੇ ਬੰਦਿਆਂ ਨੇ ਆਉਣਾ ਨਹੀਂ ਸੀਗਾ। ਹਕੀਕਤ ਨਹੀਂ ਕਿਸੇ ਨੇ ਦੱਸੀ ਹਨਾ, ਹਰੇਕ ਨੇ ਆਪਦਾ ਉਹੀ ਦਿਖਾਇਆ ਸ਼ੋਅ ਪਰ ਵੀ ਹਾਂ ਅਸੀਂ ਆਏ ਆ। ਕਿਉਂਕਿ ਮੈਨੂੰ ਇੰਨਾ ਤਾਂ ਪਤਾ ਹੀ ਆ ਵੀ ਜਦੋਂ ਸੋਨਾ ਜਿਹੜਾ ਪੈਂਦਾ ਉਹ ਵੀ ਜਦੋਂ ਏਅਰਪੋਰਟ ਤੇ ਨੂੰ ਜਹਾਜ਼ ਚੜ੍ਹਨ ਲੱਗਦੇ ਆ ਬਸ ਉਦੋਂ ਹੀ ਪੈਂਦਾ, ਨਹੀਂ ਉਦੋਂ ਬਾਅਦ ਤਾਂ ਲਾ ਕੇ ਹੀ ਰੱਖਿਆ ਹੁੰਦਾ ਹਨਾ। ਬਸ ਸੋਨਾ ਉਹ ਜਦੋਂ ਇੰਡੀਆ ਆ ਕੇ ਜੇ ਪ੍ਰਾਹੁਣਿਆਂ ਦੇ ਜਾਂਦੇ ਆ, ਬੈਠੇ ਹੁੰਦੇ ਆ, ਇਹ ਉਂਗਲਾਂ ਦੇ ਵਿੱਚ ਛਾਂਪਾਂ ਹੀ ਛਾਂਪਾਂ ਦੀਂਦੀਆਂ, ਗਲ ਦੇ ਵਿੱਚ ਐਡੀ ਮੋਟੀ ਚੈਨੀ ਦੀਂਦੀ ਆ, ਕੰਨਾਂ 'ਚ ਕਈਆਂ ਕਈ ਵੀਰਾਂ ਦੇ ਨੱਤੀਆਂ ਦੀਂਦੀਆਂ ਮੋਟੀਆਂ ਮੋਟੀਆਂ ਹਨਾ। ਉਹ ਫੇਰ ਲੱਗਦਾ ਵੀ ਹਾਂ ਭਾਈ ਬਲੈਤੀ ਆਇਆ ਹੋਇਆ, ਬਲੈਤੀ ਆਇਆ ਹੋਇਆ। ਫੇਰ ਉਹ ਬਲੈਤੀਏ ਦੀ ਇੱਜ਼ਤ ਮਾਣ ਪੂਰਾ ਹੁੰਦਾ ਵੀ ਨਹੀਂ ਨਹੀਂ ਬਾਹਰੋਂ ਆਏ ਆ, ਬਾਹਰੋਂ ਆਏ। ਇਉਂ ਨਹੀਂ ਪਤਾ ਵੀ ਦਿਹਾੜੀਆਂ ਕਰਦੇ ਤਾਂ ਇਹ ਵੀ ਇਹ ਵੀ ਦਿਹਾੜੀਆਂ ਕਰਦੇ ਆ, ਆਪਾਂ ਵੀ ਇੱਥੇ ਕੰਮ ਕਰਦੇ ਆ, ਇਹ ਵੀ ਦਿਹਾੜੀਆਂ ਕਰਦੇ ਆ। ਤੇ ਪਰ ਆਪਾਂ ਇੱਜ਼ਤ ਬਾਹਲੀ ਦਿੰਦੇ ਆ ਉਹਨਾਂ ਨੂੰ, ਬਾਹਰਲੇ ਬੰਦੇ ਨੂੰ, ਕਿ ਹਾਂ ਨਹੀਂ ਨਹੀਂ ਬਾਹਰੋਂ ਆਇਆ, ਬਾਹਰੋਂ ਆਇਆ, ਬਾਹਰੋਂ ਆਇਆ, ਹਨਾ। ਤੇ ਉਹੀ ਗੱਲ ਆ ਕਿ ਇੱਦਾਂ ਨਹੀਂ ਕਰਨਾ। ਤੇ ਚਲੋ ਵੀ ਬਾਕੀ ਚਲੋ ਜਿਨ੍ਹਾਂ ਦਾ ਵੀਰਾਂ ਦਾ ਅੰਜਲ ਲਿਖਿਆ, ਜਿਨ੍ਹਾਂ ਨੇ ਜਾਣਾ ਉਹਨਾਂ ਨੇ ਜਾਣਾ ਹੀ ਜਾਣਾ ਵਾ, ਜਾ ਕੇ ਆਓ, ਪਰ ਆ ਜਾਓ ਪੰਜਾਬ ਨੂੰ, ਠੀਕ ਆ ਇੱਥੇ ਤੇ ਵਧੀਆ ਵਾ। ਪਰ ਹਾਂ ਇੱਕ ਗੱਲ ਇਹ ਵੀ ਆ ਵੀ ਜੇ ਪੰਜਾਬ ਨੂੰ ਤਰੱਕੀ ਦੇ ਰਾਹਾਂ ਤੇ ਪੰਜਾਬ ਦੇ ਵਿੱਚ ਅਮੀਰ ਵੀ ਤਾਂ ਬਣਾਇਆ ਵਾ ਪੰਜਾਬ ਨੂੰ ਕੈਨੇਡਾ ਬਾਹਰਲੇ ਮੁਲਕਾਂ ਨੇ, ਵੀ ਜਿਵੇਂ ਇੰਨਾ ਕੁਝ ਮਿਲਿਆ ਹਨਾ, ਵੀ ਵੀਰਾਂ ਨੇ ਪੈਸੇ ਭੇਜੇ ਆ ਘਰਾਂ ਦੇ ਵਿੱਚ, ਗਰੀਬੀਆਂ ਵੀ ਤੋੜੀਆਂ ਵੀਰਾਂ ਨੇ ਕੰਮ ਕਰ ਕਰਕੇ ਹਨਾ ਆਪਦੇ ਘਰਦਿਆਂ ਦੀਆਂ, ਤੇ ਉਹ ਚੰਗੀਆਂ ਵੀ ਲੱਗਦੀਆਂ ਗੱਲਾਂ, ਐਡੀਆਂ ਐਡੀਆਂ ਕੋਠੀਆਂ ਮਹਿਲ ਪਾ ਕੇ ਦਿੱਤੇ ਆ, ਤੇ ਬਹੁਤ ਸੋਹਣਾ ਲੱਗਦਾ ਵੀਰੇ। ਤੇ ਆਪਾਂ ਤਾਂ ਇਹੀ ਕਹਿੰਦੇ ਆ ਜਿੱਥੇ ਮਰਜ਼ੀ ਰਹੋ, ਬਸ ਪੰਜਾਬ ਨੂੰ ਨਾ ਭੁੱਲੋ। ਜਿਹੜੀ ਜਗ੍ਹਾ ਦਾ ਆਪਾਂ ਨੂਣ ਖਾਂਦੇ ਆ ਬਸ ਉਹਨੂੰ ਚਲੋ ਠੀਕ ਆ, ਮਾੜਾ ਨਾ ਕਹੋ, ਬਸ ਠੀਕ ਹੀ ਠੀਕ ਆ, ਵਧੀਆ ਵਧੀਆ ਸਾਰਾ ਕੁਛ ਹਨਾ। ਕਈ ਵੀਰਾਂ ਨੇ ਤਾਂ ਸ਼ਾਇਦ ਇਹੀ ਕਹਿਣ ਕਿ ਯਾਰ ਵੀ ਕੀ ਵੀਡੀਓ ਪਾਉਂਦਾ ਰਹਿੰਦਾ ਹਨਾ, ਵੀ ਇਦਾਂ ਕਹਿਣਾ। ਵੀਰੇ ਯਾਰ ਦੇਖੋ ਮੇਰਾ ਨਾ ਜਦੋਂ ਮੈਂ ਨਾ ਇਹੋ ਜਿਹੀਆਂ ਚੀਜ਼ਾਂ ਵੀਡੀਓ ਤੇ ਦੇਖਦਾ ਵੀ ਲੋਕ ਜਿਹੜਾ ਕੁਛ ਹਨਾ ਵੀ ਯਾਨੀ ਕਿ ਆਪਣੇ ਸਿੱਖ ਧਰਮ ਬਾਰੇ ਕਿ ਲੋਕ ਪੱਗਾਂ ਬੰਨ੍ਹ ਕੇ ਉੱਥੇ ਜਦੋਂ ਮੱਥਾ ਟੇਕਦੇ ਆ, ਉਹ ਵੀ ਨਾ ਸਾਲੇ ਪਤਾ ਕੀ ਗੱਲ ਆ, ਕੁੱਤੇ ਬੰਦੇ ਉਹ ਉਹ ਜਾਣ ਕੇ ਨਾ ਯਾਰ ਪੱਗਾਂ ਵਾਲੇ ਦੀ ਵੀਡੀਓ ਆ ਜਿਹੜੀ ਉਹ ਜ਼ਿਆਦਾ ਵਾਇਰਲ ਕਰਦੇ ਆ, ਵੀ ਉਹ ਜ਼ਰੂਰ ਪਾਉਣੀ ਆ ਉਹਨਾਂ ਨੇ ਪੱਗਾਂ ਵਾਲੇ ਦੀ ਵੀਡੀਓ। ਤੇ ਬਸ ਮੈਨੂੰ ਉਸ ਗੱਲ ਤੇ ਬੁਰਾ ਲੱਗਦਾ ਕਿ ਠੀਕ ਆ ਤੁਸੀਂ ਜਾਣਾ ਜਾਇਓ, ਆਪਾਂ ਨੂੰ ਦੇਖੋ ਬੰਦੇ ਦੀ ਸ਼ਰਧਾ ਵਾ ਜਿੱਥੇ ਮਰਜ਼ੀ ਟਿਕਦੀ ਆ, ਤੇ ਬਟ ਉੱਥੇ ਨਾ ਯਾਰ ਉਹ ਕਰ ਲਿਆ ਕਰੋ ਕਿ ਪੱਗ ਨਾ ਬੰਨਿਆ ਕਰੋ ਬਸ, ਫੇਰ ਪੱਗ ਬੰਨਣ ਦਾ ਤੁਹਾਨੂੰ ਹੱਕ ਨਹੀਂ। ਜੇ ਤੁਹਾਨੂੰ ਤੁਸੀਂ ਨਾ ਆਪਦੇ ਧਰਮ ਤੋਂ ਹਟ ਕੇ ਕਿਤੇ ਜਾਣਾ ਵਾ, ਫਿਰ ਇਹੋ ਜਿਹੀਆਂ ਚੀਜ਼ਾਂ ਤੋਂ ਬਿਨਾਂ ਹੀ ਪਰਾਂ ਹੀ ਠੀਕ ਆ ਤੁਸੀਂ, ਠੀਕ ਨਹੀਂ ਯਾਰ। ਜਦ ਤੁਹਾਨੂੰ ਆਪਦੇ ਰੱਬ ਤੇ ਵਿਸ਼ਵਾਸ ਨਹੀਂ, ਹੋਰ ਤੁਸੀਂ ਕਿਤੇ ਵਿਸ਼ਵਾਸ ਕਰ ਸਕਦੇ? ਪਤਾ ਨਹੀਂ ਤਾਂ ਦੁਨੀਆ ਤੇ ਦੁੱਖ ਹੀ ਇੰਨੇ ਆ ਕਿ ਜਿੱਥੋਂ ਮਾੜਾ ਜਿਹਾ ਸੁੱਖ ਦਾ ਸਾਹ ਮਿਲਦਾ ਦੁਨੀਆ ਉੱਧਰ ਨੂੰ ਹੀ ਭੱਜ ਲੈਂਦੀ। ਉਹ ਯਾਰ ਵੀਰੇ ਵਾਹਿਗੁਰੂ ਤੋਂ ਹੀ ਸਾਰਾ ਕੁਝ ਮਿਲ ਜਾਣਾ, ਸਬਰ ਰੱਖੋ, ਸਬਰ ਦਾ ਫਲ ਮਿੱਠਾ ਹੁੰਦਾ ਵਾ। ਬਸ ਉਹ ਤੁਹਾਡਾ ਕੰਮ ਕਿਤੇ ਕੁਦਰਤੀ ਆਪੇ ਹੀ ਬਣਨਾ ਹੁੰਦਾ, ਵਾਹਿਗੁਰੂ ਨੇ ਤੁਹਾਡੇ ਤੇ ਮਿਹਰ ਕਰਨੀ ਹੁੰਦੀ ਆ ਤੁਹਾਡੇ ਤੇ, ਉਹ ਉਹ ਕੁਦਰਤੀ ਤੁਸੀਂ ਉੱਥੇ ਚਲੇ ਜਾਂਦੇ ਹੋ ਜਾਂ ਉੱਥੇ ਮਿਹਨਤ ਵੀ ਗੱਲ ਬਣ ਜਾਂਦੀ ਆ ਤੇ ਤੁਸੀਂ ਆਪਾਂ ਉਹਦਾ ਹੀ ਚੱਕ ਲੈਂਦੇ ਆ ਮੁੱਦੇ ਹਨਾ। ਤੇ ਇਸ ਚੀਜ਼ ਤੇ ਵੀਰੇ ਯਾਰ ਨਾ ਇਦਾਂ ਦਾ ਕਰਿਆ ਕਰੋ। ਤੁਹਾਨੂੰ ਪਤਾ ਕੀ ਆ, ਤੁਹਾਨੂੰ ਦੇਖ ਕੇ ਤੁਸੀਂ ਹੋਰ ਬੰਦਿਆਂ ਨੂੰ ਦੱਸਦੇ ਹੋ, ਉਹ ਹੋਰ ਜਾਂਦੇ ਆ।
ਆ ਜਿਹੜੇ ਨਾ ਥੋੜ੍ਹੇ ਜਿਹੇ ਮਸ਼ਹੂਰ ਬੰਦੇ ਹੁੰਦੇ ਆ ਆ ਇੰਸਟਾਗ੍ਰਾਮ ਯੂਟਿਊਬਰ, ਇਹਨਾਂ ਨੂੰ ਤਾਂ ਖਾਸ ਕਰਕੇ ਇਹੀ ਬੇਨਤੀ ਆ ਕਿ ਨਾ ਮਸ਼ਹੂਰੀਆਂ ਕਰਿਆ ਕਰੋ ਉਹਨਾਂ ਦੀਆਂ, ਠੀਕ ਨੀ। ਤੁਸੀਂ ਜਾਣਾ ਜਾਓ, ਜੀ ਸੱਦ ਕੇ ਜਾਓ, ਪਰ ਉਦੋਂ ਸਨੈਪਚੈਟਾਂ ਦਾ ਘੱਟੋ ਘੱਟ ਨਾ ਪਾਓ, ਠੀਕ ਨੀ। ਵੀ ਤੁਸੀਂ ਸਨੈਪਚੈਟਾਂ ਜਾਂ ਸਟੋਰੀਆਂ ਇੰਸਟਾਗ੍ਰਾਮ ਤੇ ਸਟੋਰੀਆਂ ਪਾਉਂਦੇ ਹੋ ਹਨਾ, ਉਹ ਚੀਜ਼ਾਂ ਨੂੰ ਬੰਦ ਕਰ ਦਿਓ ਬਸ। ਇਸ ਗੱਲ ਦਾ ਗੌਰ ਕਰਿਆ ਕਰੋ ਵੀਰ ਬਣੇ, ਠੀਕ ਨੀ। ਇਸ ਗੱਲ ਦਾ ਗੌਰ ਰੱਖਿਆ ਕਰੋ ਪੂਰਾ ਵੀ ਅਸੀਂ ਨਹੀਂ ਇਹ ਕੁਝ ਕਰਨਾ। ਬਸ ਇਹੀ ਇੱਕ ਰਿਕੁਐਸਟ ਹੀ ਆ ਤੁਹਾਨੂੰ ਹੱਥ ਜੋੜ ਕੇ ਕਿ ਆਪਣੇ ਬੰਦਿਆਂ ਨੂੰ ਚੰਗੇ ਪਾਸੇ ਰਾਹ ਤੇ ਲਾਈਏ, ਨਾ ਕਿ ਗਲਤ ਪਾਸੇ। ਜਿਹੜੇ ਆਹ ਜ਼ਿਆਦੇ ਵੀਡੀਓ ਪਾਉਂਦੇ ਆ ਜਾਂ ਕੁਝ ਵੀ ਉਹ ਕਰਦੇ ਆ ਵੀ ਵਧੀਆ ਫੇਮਸ ਬੰਦੇ ਆ ਨਾ ਆਪਣੇ ਪੰਜਾਬ ਦੇ ਹਨਾ ਮੁੰਡੇ, ਤੇ ਵੀ ਵਧੀਆ ਆਪਦੇ ਉਹਨਾਂ ਨੂੰ ਲੋਕ ਦੇਖਦੇ ਆ, ਯੂਥ ਸੁਣਦਾ ਵਾ, ਜੇ ਉਹ ਚੱਜ ਦੀਆਂ ਚੀਜ਼ਾਂ ਕਰਿਆ ਕਰਨ ਤਾਂ ਕਿੰਨੀ ਵਧੀਆ ਗੱਲ ਆ ਯਾਰ, ਹਨਾ। ਤੇ ਮੈਂ ਤਾਂ ਉਹ ਵੀਰ ਤੇ ਬਲਿਹਾਰੇ ਜਾਂਦਾ ਜਿਹੜਾ ਵੀਰ ਉਹ ਆ ਜਿਹਨੇ ਉਹ ਭੱਜਣ ਜੇ ਲਾਏ ਆ ਜਵਾਕ ਹਨਾ, ਕਿ ਜਿਹੜਾ ਉਹ ਸਰੀਰ ਅੰਨੀ ਧਿਆਨ ਦੇਣ ਦੀ ਗੱਲ ਆ ਹਨਾ। ਤੇ ਵੀ ਵਧੀਆ ਗੱਲ ਆ ਉਹ ਚੀਜ਼ਾਂ ਜਿਹੜੀਆਂ ਲੋਕ ਕਰਦੇ ਆ ਨਾ, ਉਹਦੇ ਮਗਰ ਲੱਗਿਆ ਜਵਾਕ, ਯੂਥ ਆਪਣਾ ਮਗਰ ਲੱਗਦਾ, ਠੀਕ ਹੈ ਨਾ, ਉਹ ਚੀਜ਼ਾਂ ਕਰਨੀਆਂ ਚਾਹੀਦੀਆਂ। ਤੇ ਆਪਣੇ ਤਾਂ ਨਾ ਯਾਰ ਸੱਚੀ ਦੱਸਾਂ ਇੱਕ ਬੰਦਾ ਮਿਲਣਾ ਚਾਹੀਦਾ ਟਾਰਗੇਟ ਕਰਨ ਨੂੰ, ਇਹ ਉਹਨੂੰ ਹੀ ਫੜ ਕੇ ਪਤਾ ਨਹੀਂ ਉਹ ਲੋ ਉਹਦਾ ਮਜ਼ਾਕ ਬਣਾਈ ਜਾਂਦੇ ਆ ਯਾਰ, ਉਹਦਾ ਮਜ਼ਾਕ ਬਣਦਾ, ਉਹਨੂੰ ਪਤਾ ਨਹੀਂ ਪਤਾ ਨਹੀਂ ਲੱਗਦਾ ਕਿ ਮੇਰਾ ਮਜ਼ਾਕ ਬਣਦਾ, ਵੀ ਹਰ ਵੀਡੀਓ ਮੇਰੇ ਤੇ ਮਜ਼ਾਕ ਚ ਲਈ ਜਾਂਦੀ ਆ ਵੀ ਮੈਂ ਕਿਉਂ ਇੱਦਾਂ ਆਵਾਂ ਹਨਾ। ਨਾਲੇ ਉਦੋਂ ਉਹ ਤੇ ਯਾਰ ਗਾਣੇ ਗਵਾਉਂਦੇ ਆ ਸਟੇਜ ਤੇ ਚੜ੍ਹ ਕੇ, ਫਿਰ ਮਗਰ ਖੜੇ ਹੱਸਦੇ ਆ। ਦੱਸੋ, ਹਰ ਟਾਈਮ ਉਹਦੀ ਗੱਲ ਗੱਲ ਤੇ ਬੰਦਾ ਬੇਇੱਜ਼ਤੀ ਕਰਦਾ, ਉਹ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਯਾਰ। ਮੈਂ ਹੈਰਾਨ ਹੁੰਦਾ ਇਸ ਚੀਜ਼ਾਂ ਤੇ ਹਨਾ ਕਿ ਵੀ ਜੇ ਉਹ ਜਿਹੜੇ ਬੰਦੇ ਉਹਨਾਂ ਦੀ ਸਨੈਪਚੈਟਾਂ ਸਟੋਰੀਆਂ ਪਾਉਂਦੇ ਆ ਲੋਕ ਹਨਾ, ਵੀ ਨਾਲ ਰਹਿ ਕੇ ਉਹਨਾਂ ਦੀਆਂ ਸਟੋਰੀਆਂ ਸਨੈਪਚੈਟਾਂ ਪਾਉਂਦੇ, ਜੇ ਯਾਰ ਉਹ ਵੀਰ ਹੀ ਚੱਜ ਦੇ ਕੰਮ ਕਿਸੇ ਤੇ ਕਰਕੇ ਦਿਖਾਉਣ ਹਨਾ, ਵਧੀਆ ਮੋਟੀਵੇਸ਼ਨ ਦੇਣ ਸਾਰਿਆਂ ਨੂੰ, ਤਾਂ ਆਪੇ ਯਾਰ ਉਹ ਵਧੀਆ ਹੁੰਦਾ ਵਾ, ਠੀਕ ਨੀ। ਹੁਣ ਮੈਂ ਉਦਣ ਨਾਂ ਲਿਆ ਸੀਗਾ ਹਨਾ ਕਿ ਉਹ ਜਿਨ੍ਹਾਂ ਨੇ ਮੱਝਾਂ ਰੱਖੀਆਂ ਹੋਈਆਂ, ਉਹ ਰੋਡੂ ਡੇਅਰੀ ਫਾਰਮ ਵਾਲਾ ਵਾ ਵੀਰ, ਉਹ ਦੇਖ ਲਾ ਯਾਰ ਕਿੰਨਾ ਦੇਖ ਲਾ ਉਹਨੇ ਵਧੀਆ ਆਪਦਾ ਕੰਮ ਚਲਾਇਆ। ਹੋਰ ਵੀ ਕਿੰਨੇ ਵੀਰ ਆ ਜਿਨ੍ਹਾਂ ਨੇ ਮੱਝਾਂ ਰੱਖ ਕੇ, ਪਤਾ ਨਹੀਂ ਇੱਕ ਉਹ ਕਿੰਦੀ ਡੇਅਰੀ ਫਾਰਮ ਆ ਮੇਰੇ ਖਿਆਲ, ਉਹ ਉਹ ਵੀਰ ਦਾ ਦੇਖ ਲਓ ਕੰਮ ਕਿੰਨਾ ਸਕਸੈਸਫੁਲ ਹੋਇਆ ਮੱਝਾਂ ਤੋਂ ਹਨਾ। ਤੇ ਇੱਕ ਜੇ ਤੇ ਸਾਡੇ ਪਿੰਡ ਦੇ ਨਾਲ ਆ ਵੀਰੇ ਹੁਣੀ, ਉਹ ਬੀਲਾ ਪਿੰਡ ਆ, ਉਹਨਾਂ ਦੇ ਕੋਲੇ ਤਿੰਨ ਚਾਰ ਸੌ ਮੱਝ ਰੱਖੀ ਹੋਊਗੀ, ਮੱਝਾਂ ਦਾ ਕੰਮ ਹੀ ਕਰਦੇ ਆ ਉਹ, ਖੇਤੀ ਦਾ ਮਾੜੀ ਵੀ ਥੋੜ੍ਹੀ ਵਾਲੀ ਕਰਦੇ ਆ ਵੀ ਆ ਜਿੰਨੀ ਲੋੜ ਆ ਉਹਨਾਂ ਨੂੰ ਪੱਠਿਆਂ ਲਈ, ਉਹ ਦੇਖ ਲਓ ਉਹਨਾਂ ਦੇ ਮੱਝਾਂ ਦਾ ਕੰਮ ਕਰਦੇ ਆ ਹਨਾ।
ਕਿ ਯਾਰ ਤੁਸੀਂ ਕੁਛ ਚੱਜ ਦੀਆਂ ਚੀਜ਼ਾਂ ਤਾਂ ਦਿਖਾਓ ਹਨਾ ਵੀ ਲੋਕ ਜਵਾਕਾਂ ਨੂੰ ਜਿਹੜੇ ਤੁਹਾਨੂੰ ਦੇਖਦੇ ਆ। ਤੁਸੀਂ ਯਾਰ ਸਾਰੀ ਦਿਹਾੜੀ ਖੇ ਖਰਾਬ ਖੇ ਮਾਰੀ ਜਾਂਦੇ ਹੋ ਸਨੈਪਚੈਟਾਂ ਤੇ, ਠੀਕ ਨੀ? ਵੀ ਸਾਰੀ ਦਿਹਾੜੀ ਤੁਸੀਂ ਖੇ ਮਾਰਦੇ ਹੋ, ਵੀ ਬਿਨਾਂ ਮਤਲਬ ਤੋਂ ਖਿੱਲੀਆਂ ਉਡਾਉਂਦੇ ਹੋ ਤੇ ਨਾਲ ਦੇ ਦੀ ਬੇਇੱਜ਼ਤੀ ਕਰਕੇ, ਇਨਸਲਟ ਕਰਕੇ, ਉਹ ਕਾਹਦੀ ਯਾਰੀ ਆ ਯਾਰ? ਹਰ ਟਾਈਮ ਯਾਰ ਨੂੰ ਹੀ ਭੰਡਣਾ, ਯਾਰ ਨੂੰ ਹੀ ਮਾੜਾ ਬੋਲਣਾ, ਯਾਰ ਨੂੰ ਹੀ ਯਾਰ ਦੇ ਉੱਤੇ ਹੀ ਚੁਟਕਲੇ ਲ- ਸੁਣਾਉਣੇ ਆ, ਉਹ ਚੀਜ਼ਾਂ ਮੈਨੂੰ ਨਹੀਂ ਕੋਈ ਚੰਗੀਆਂ ਲੱਗਦੀਆਂ ਹਨਾ ਕਿ ਆਪਾਂ ਕਿਸੇ ਨੂੰ ਕਹੀਏ। ਤੇ ਲੋਕ ਉਹਨੂੰ ਲੋਕ ਉਹਨਾਂ ਨੂੰ ਦੇਖਣਾ ਵੀ ਪਸੰਦ ਕਰਦੇ ਆ। ਜਿਹੜੇ ਵੀਰ ਹੁਣ ਸੋਸ਼ਲ ਮੀਡੀਆ ਤੇ ਇੰਨੀਆਂ ਵੀਡੀਓ, ਵਧੀਆ ਵਧੀਆ ਵੀਡੀਓ ਬਣਾਉਂਦੇ ਆ ਹਨਾ, ਕੰਮਕਾਰ ਨੂੰ ਲੈ ਕੇ, ਚਾਹੇ ਖੇਤੀ ਦੇ ਰਿਲੇਟਡ ਕੋਈ ਵੀ ਵੀਡੀਓ ਬਣਾਉਂਦਾ, ਤੁਸੀਂ ਯਾਰ ਉਹਨਾਂ ਨੂੰ ਦੇਖੋ ਹਨਾ, ਉਹਨਾਂ ਨੂੰ ਸੁਣੋ। ਆਹ ਮੁੰਡੇ ਆ, ਦੋ ਬ੍ਰਦਰ ਆ, ਨਾਲ ਉਹਨਾਂ ਦਾ ਡੈਡੀ ਆ, ਬਰੋਟੋਮੋਟਿਵ ਵਾਲੇ ਹਨਾ। ਉਹਨਾਂ ਦਾ ਤੁਸੀਂ ਚੈਨਲ ਖੋਲ ਕੇ ਦੇਖਿਓ। ਮੈਂ ਉਹਨੂੰ ਉਹ ਵੀਰ ਨੂੰ, ਪੂਨੇ ਰਹਿੰਦੇ ਆ ਉਹ, ਮੈਂ ਉਹਨਾਂ ਨੂੰ ਸ਼ੁਰੂ ਤੋਂ ਪਸੰਦ ਕਰਦਾ ਨਾ, ਜਦੋਂ ਤੋਂ ਉਹ ਪਹਿਲੀ ਵੀਡੀਓ ਬਣਾਉਣ ਲੱਗਿਆ, ਜਦੋਂ ਤੋਂ ਉਹਨੇ ਵੀਰ ਨੇ ਕੰਮ ਸਟਾਰਟ ਕਰਿਆ ਹਨਾ, ਜਮਾਂ ਹੀ ਥੱਲਿਓਂ ਦੇਖਿਆ, ਅੱਜ ਉਹ ਦੇਖਦੇ ਦੇਖਦੇ ਸਕਸੈਸਫੁਲ ਹੋਏ ਆ। ਤੇ ਉਹ ਭਰਾਵਾਂ ਦਾ ਪਿਆਰ ਤੇ ਬਾਪੂ ਦਾ ਪਿਆਰ ਦੇਖ ਕੇ ਬੜਾ ਮਨ ਖੁਸ਼ ਹੁੰਦਾ, ਦੇਖ ਲਓ। ਤੇ ਫਿਰ ਕਿੱਦਾਂ ਨਾ ਇਹੋ ਜਿਹੇ ਬੰਦਿਆਂ ਨੂੰ ਬੰਦਾ ਦੇਖੇ, ਦੇਖ ਕੇ ਹੋਵੇ ਹਨਾ, ਤੇ ਹੋਣਾ ਚਾਹੀਦਾ। ਧਰੁਵ ਰਾਠੀ ਨੂੰ ਸੁਣੋ, ਠੀਕ ਆ, ਸੱਤਿਆ ਮੈਂ ਜੈਤੇ ਸ਼ੋਅ ਆਉਂਦਾ ਉਹਨੂੰ ਦੇਖੋ। ਹੋਰ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਪੋਜ਼ਿਟਿਵ ਗੱਲਾਂ ਦੱਸਦੀਆਂ ਨੇ, ਉਹ ਉਹ ਵੀ ਸੋਸ਼ਲ ਮੀਡੀਆ ਤੇ ਵੀਡੀਓ ਬਣਾਉਂਦੀਆਂ ਨੇ ਆਪਣੇ YouTube ਤੇ ਹਨਾ, ਉਹਨਾਂ ਨੂੰ ਦੇਖੋ। ਤੇ ਬਹੁਤ ਯਾਰ ਚੈਨਲ ਆਹ ਮੈਂ ਨਾਨਾ ਪਾਟੇਕਰ ਦੀ ਨਾ ਇੰਟਰਵਿਊ ਚੱਲਦੀ ਸੀ, ਉਹ ਆ, ਉਹਨੂੰ ਸੁਣੋ। ਤੇ ਆਪਾਂ ਚੱਜ ਦੀਆਂ ਨਹੀਂ ਦੇਖਣਾ, ਜਿਹੜੇ ਜਮਾਂ ਹੀ ਕਿਸੇ ਨੇ ਕੁਛ ਕੀਤਾ ਹੀ ਨਹੀਂ ਉਹਨਾਂ ਦੀਆਂ ਇੰਟਰਵਿਊਆਂ ਲੈਣ ਪੈ ਗਈ ਯਾਰ। ਦੱਸ, ਮੈਂ ਹੈਰਾਨ ਹੈਰਾਨ ਹੁੰਨਾ ਕਿ ਅੱਜ ਕੱਲ੍ਹ ਆਪਾਂ ਭਾਲਦੇ ਕੀ ਆ ਸਿਰਫ, ਠੀਕ ਨੀ? ਇਹ ਚੀਜ਼ਾਂ ਨੂੰ ਮਾੜਾ ਜਿਹਾ ਆਪਾਂ ਨੂੰ ਦੇਖਣਾ ਚਾਹੀਦਾ ਵੀ ਨੌਜਵਾਨ ਜੇ ਸਾਨੂੰ ਦੇਖਦੇ ਆ, ਯੂਥ ਦੇਖਦਾ, ਤਾਂ ਅਸੀਂ ਜਿਹੜੇ ਬੰਦੇ ਦੀ ਬੇਇੱਜ਼ਤੀ ਕਰਕੇ, ਇਨਸਲਟ ਕਰਕੇ, ਉਹਦੇ ਵਿੱਚ ਹੈ ਕੀ ਆ? ਹਰੇਕ ਥੋੜੇ ਜਿਹੇ ਟਾਈਮ ਬਾਅਦ ਕੋਈ ਨਵਾਂ ਮੁਰਗਾ ਲੱਭ ਲੈਂਦੇ ਆ। ਪਹਿਲਾਂ ਨੀਟੂ ਸ਼ਟਰਾਂ ਵਾਲਾ ਸੀ, ਹੁਣ ਉਹ ਲੱਭਿਆ, ਹੁਣ ਉਹਨੂੰ ਪਰਾਂ ਕਰਤਾ ਤੇ ਹੁਣ ਉਹ ਹੋਰ ਫੜ ਲਿਆ, ਤੇ ਇਦਾਂ ਨਵਾਂ ਨਵਾਂ ਮੁਰਗਾ ਆਈ ਜਾਂਦਾ ਜਿੰਨਾ ਚਿਰ ਉਹ ਤੇ ਚੱਲਦਾ। ਹੁਣ ਉਹ ਬੰਦਾ ਨਾਲ ਹੀ ਰੱਖਦੇ ਆ ਉਹਨੂੰ ਵੀ ਸਨੈਪਚੈਟ ਤੇ ਵਿਊ ਆਉਣਗੇ ਤੇ ਪੈਸੇ ਆਪਣੇ ਆਉਣਗੇ। ਚਲੋ ਮੇਰੇ ਭਾਈ, ਉਹਦੀਆਂ ਜਾਣ ਜਾਣ ਕੇ ਸਟੋਰੀਆਂ ਉਹਨੂੰ ਸਟੇਜ ਤੇ ਚਾੜਦੇ ਆ। ਯਾਰ ਤੁਸੀਂ ਸੱਚੋ ਸੱਚ ਦੱਸੋ, ਇਹ ਚ ਸਿੰਗਰਾਂ ਦੀ ਕਿੱਡੀ ਬੇਇੱਜ਼ਤੀ ਆ ਜਿਹਦੇ ਉਹ ਗਾਣੇ ਗਾਉਂਦਾ ਸਟੇਜ ਤੇ ਚੜ੍ਹ ਕੇ, ਠੀਕ ਨੀ? ਤੇ ਜਿਹੜੇ ਉਹਨੂੰ ਕਹਿੰਦੇ ਆ ਕਿ ਨਹੀਂ ਨਹੀਂ ਬਹੁਤ ਵਧੀਆ ਗਾਇਆ, ਦੱਸੋ ਫਿਰ ਤਾਂ ਸਤਿੰਦਰ ਸਰਤਾਜ ਉਹਨਾਂ ਨੂੰ ਤਾਂ ਉਹੀ ਲੈ ਲੈਣਾ ਚਾਹੀਦਾ, ਸੰਨਿਆਸ ਹੀ ਲੈ ਲੈਣਾ ਚਾਹੀਦਾ, ਜਿਹੜੇ ਵਿਚਾਰੇ ਇੰਨੀਆਂ ਮਿਹਨਤਾਂ ਕਰ ਕਰਕੇ ਅੱਜ ਤੱਕ ਇੱਥੋਂ ਤੱਕ ਪਹੁੰਚੇ, ਠੀਕ ਨੀ? ਮਾੜੀ ਮੋਟੀ ਯਾਰ ਸ਼ਰਮ ਨੂੰ ਹੱਥ ਮਾਰੋ ਤੇ ਸਹੀ ਤਰੀਕੇ ਨਾਲ ਦੇਖੋ।